ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਕਿ ਤੁਹਾਡੇ ਸਾਹਮਣੇ ਕਿੰਨੇ ਚੰਗੇ ਚੰਗੇ ਬੁਲਾਰੇ ਆਪਣੀਆਂ ਆਪਣੀਆਂ ਭਾਵਨਾਵਾਂ ਨੂੰ ਤੁਹਾਡੇ ਸਾਹਮਣੇ ਰੱਖ ਚੁੱਕੇ ਨੇ। ਅਸੀਂ ਤੇ ਜ਼ਿਆਦਾਤਰ ਜਿਹੜੇ ਰਾਈਟਰ ਲਿਖ ਜਾਂਦੇ ਨੇ, ਉਹ ਡਾਇਲੌਗ ਬੋਲ ਦਿੰਦੇ ਨੇ। ਮੇਰੇ ਨਾਲੋਂ ਵਧੀਆ ਤਾਂ ਬੀ ਐਨ ਸ਼ਰਮਾ ਜੀ ਵੀ ਬਹੁਤ ਵਧੀਆ ਬੋਲ ਲੈਂਦੇ, ਹਾਲਾਂਕਿ is fantastic actor, no doubt. So ਮੇਰੀ ਜਰਨੀ ਮੈਨੂੰ ਕਹਿਣ ਦੇ ਵਿੱਚ ਫਖਰ ਹੀ ਮਹਿਸੂਸ ਹੋ ਰਿਹਾ ਕਿ ਮੈਂ ਜਿੰਨੇ ਵੀ ਮੇਰੇ ਮਿੱਤਰ ਨੇ ਮੇਰੇ ਇਸ ਵਕਤ, ਮੈਂ ਅਕਸਰ ਕਹਿੰਦਾ ਹੁੰਦਾ ਕਿ after Vijay Tandon I am the senior most here in Punjabi film industry. ਮੇਰੇ ਕੋਲ ਇਹ ਜੀ ਕੁਝ ਲਟਕੇ ਝਟਕੇ ਆ ਤੁਹਾਨੂੰ ਸੁਣਾਉਣ ਵਾਸਤੇ। ਮੈਂ ਉਹ ਦੌਰ ਦੇਖਿਆ ਵਿਜੇ ਟੰਡਨ ਦੇ ਨਾਲ ਕਿ ਫਿਲਮ ਇੰਡਸਟਰੀ ਬੜੇ ਆਰਾਮ ਨਾਲ ਜਿਸ ਤਰ੍ਹਾਂ ਚੱਲਦੀ ਹੋਈ ਦੇਖੀ ਹੈ, ਫਿਰ ਰੁਕਦੀ ਦੇਖੀ ਹੈ, ਫਿਰ ਖਤਮ ਹੁੰਦੀ ਦੇਖੀ ਹੈ, ਬੰਦ ਹੁੰਦੀ ਦੇਖੀ ਹੈ। ਤੇ ਉਹ ਤੋਂ ਬਾਅਦ ਮੈਨੂੰ ਇੱਥੋਂ ਬਾਹਰ ਜਾਣਾ ਪਿਆ ਅਮਰੀਕਾ, ਕਿਉਂਕਿ ਸਾਨੂੰ ਥੋੜ੍ਹਾ ਬਹੁਤ ਜਿਹੜਾ ਆਉਂਦਾ ਸੀ ਇੱਥੇ ਹੀ ਥੋੜ੍ਹੇ ਬਹੁਤ ਡਾਇਲੋਗ ਬੋਲ ਕੇ ਤੁਹਾਡੇ ਸਾਹਮਣੇ ਤੁਹਾਨੂੰ ਜੋ ਅਸੀਂ ਐਂਟਰਟੇਨ ਕਰਦੇ ਸੀਗੇ। ਉਹ ਤੋਂ ਬਾਅਦ ਮੈਂ ਚਲਾ ਗਿਆ ਅਮਰੀਕਾ, ਥੋੜ੍ਹਾ ਜਿਹਾ ਰੇਡੀਓ ਸਟੇਸ਼ਨ ਕੀ ਰੇਡੀਓ ਕੀਤਾ ਹੋਇਆ ਸੀ, ਉੱਥੇ ਚਲਾ ਗਿਆ। ਮੈਨੂੰ ਇਸ ਕਰਕੇ ਦੱਸਣਾ ਪੈ ਰਿਹਾ, ਇਹ ਭੂਮਿਕਾ ਇਸ ਕਰਕੇ ਬੰਨ੍ਹਣੀ ਪੈ ਰਹੀ ਹੈ ਕਿ ਮੈਂ ਵਾਪਸ ਉੱਥੇ ਹੀ ਆਵਾਂਗਾ। ਤੇ ਇੱਕ ਸਾਲ ਮੈਂ ਉੱਥੇ ਜੌਬ ਕੀਤੀ, ਫਿਰ ਵਾਪਸ ਕਿਸੇ ਮਿੱਤਰ ਨੇ ਕਿ ਵੀ ਤੂੰ ਕਰਨ ਕੀ ਲੱਗਿਆ ਹੋਇਆ ਉੱਥੇ, ਆਹੀ ਕੁਝ ਕਰਨ ਗਿਆ ਸੀਗਾ, ਤੂੰ ਵਾਪਸ ਆ ਜਾ। ਖੈਰ ਮੈਂ ਵਾਪਸ ਆਇਆ, ਆ ਕੇ ਇੱਥੇ ਫਿਰ ਸ਼ੁਰੂਆਤ ਹੋਈ ਦੁਬਾਰਾ। ਮੇਰੀ ਪਹਿਲੀ ਫਿਲਮ ਸੀਗੀ ਜਦੋਂ ਮੈਂ ਐਂਟਰ ਹੋਇਆ। ਹੁਣ ਤੁਹਾਨੂੰ ਮੈਂ ਦੱਸਦੇ ਹੋਏ ਮੈਨੂੰ ਇੱਕ ਵਾਰ ਫਿਰ ਫਖਰ ਮਹਿਸੂਸ ਹੋ ਰਿਹਾ ਕਿ ਰਾਜ ਕਪੂਰ ਦੇ ਗੁਰੂ ਸੀਗੇ ਕੇਦਾਰ ਸ਼ਰਮਾ ਜੀ, ਉਹਨਾਂ ਨੇ ਮੇਰਾ ਆਡੀਸ਼ਨ ਲਿਆ ਸੀਗਾ ਤੇ ਮੈਨੂੰ ਇੱਕ ਛੋਟਾ ਜਿਹਾ ਰੋਲ ਮਿਲਿਆ ਸੀ ਔਰ ਨਵੀਨ ਨਿਸ਼ਚਲ ਉਹਦੇ ਵਿੱਚ ਹੀਰੋ ਸੀ। ਮੈਂ ਇਸ ਤਰ੍ਹਾਂ ਸਿਨੇਮੇ ਨਾਲ ਜੁੜਿਆ। ਸੋ ਸਟਰਗਲ ਚੱਲਦੀ ਰਹੀ, ਉਹ ਚਾਰ ਰੀਲਾਂ ਬਣ ਕੇ ਬੰਦ ਹੋ ਗਈ। ਦਿੱਲੀ ਸ਼ੂਟਿੰਗ ਹੁੰਦੀ ਸੀਗੀ। ਮੈਂ ਕਾਫੀ ਆਪਣੀਆਂ ਇਹ ਗੱਲਾਂ ਆਪਣੇ ਕੋਈ ਨਿੱਜੀ ਜਿਹੜੇ ਇੰਟਰਵਿਊਜ਼ ਹੁੰਦੇ ਉੱਥੇ ਵੀ ਮੈਂ ਅਕਸਰ ਸ਼ੇਅਰ ਕੀਤੀਆਂ। ਇਹ ਜਿਹੜਾ ਸਾਹਿਤ ਤੇ ਸਿਨੇਮਾ ਦਾ ਮੇਲ ਹੈ, ਇਹ ਇਸ ਤੋਂ ਬਿਨਾਂ ਕੰਮ ਨਹੀਂ ਜੀ ਚੱਲ ਸਕਦਾ, ਨਾ ਸਿਨੇਮੇ ਦਾ ਤੇ ਸਾਹਿਤ ਵੀ। ਮੈਂ ਸਮਝਦਾ ਕਿ ਸਿਨੇਮੇ ਤੋਂ, ਕਿਉਂਕਿ ਹੁਣ ਤਾਂ ਸਾਹਿਤ ਨੂੰ ਪੜ੍ਹਦੇ ਨਹੀਂ ਹੈਗੇ, ਦੇਖਦੇ ਆ, ਸੁਣਦੇ ਆ, ਤੇ ਇਹਦਾ ਮਿਲਣਾ ਵੀ ਬਹੁਤ ਜ਼ਰੂਰੀ ਹੈ। ਇਹ ਇੱਕ ਦੂਜੇ ਦੇ ਹਮਸਾਇਆ ਹੀ ਨੇ, ਜੋ ਮੇਰੀ ਸਮਝ ਦੇ ਵਿੱਚ ਹੈ, ਕਿਉਂਕਿ ਸਾਹਿਤ ਤੋਂ ਬਿਨਾਂ ਆਦਮੀ ਜ਼ਿੰਦਗੀ ਦੇ ਵਿੱਚ ਅਧੂਰਾ ਹੈ। ਫਿਰ ਦੂਸਰਾ, ਜਿਹੜਾ ਅਸੀਂ ਆਪਸ ਦੇ ਵਿੱਚ ਕਿਰਦਾਰ ਕਰਦੇ ਹਾਂ, ਉਹਦੇ ਵੀ ਅਲੱਗ-ਅਲੱਗ ਰੂਪ ਨੇ। ਇਹ ਥੋੜ੍ਹੀ ਦੇਰ ਪਹਿਲਾਂ ਦੱਸ ਚੁੱਕੇ ਨੇ ਕਿ ਮੈਂ ਕੁਝ ਜ਼ਿੰਦਗੀ ਦੇ ਹਰ ਇੱਕ ਏਜ ਹੁੰਦੀ ਹੈ, ਉਸ ਤੋਂ ਬਾਅਦ ਜ਼ਿੰਦਗੀ ਕਰਵਟ ਲੈਂਦੀ ਹੈ। ਮੈਂ ਵੀ ਕਾਲਜ ਪੜ੍ਹਦੇ ਪੜ੍ਹਦੇ ਕੁਛ ਇਹੋ ਜਿਹਾ ਮੁਕਾਮ ਆਇਆ, ਮੈਨੂੰ ਵਾਲ ਕਟਾਉਣੇ ਪੈ ਗਏ ਤੇ ਮੇਰੇ ਮਿੱਤਰਾਂ ਨੇ ਚੱਕ ਚਕਾ ਕੇ ਮੈਨੂੰ ਕਿਹਾ ਵੀ ਤੂੰ ਹੁਣ ਐਕਟਰ ਬਣ ਜਾ, ਤੇ ਅੰਦਰੋਂ ਦਾੜ੍ਹੀ ਵਿੱਚੋਂ ਠੀਕ ਠਾਕ ਜੀ ਨਿਕਲ ਆਇਆ ਤੇ ਤੂੰ ਬੰਬੇ ਜਾ ਹੁਣ। ਖੈਰ, ਇਸ ਤਰ੍ਹਾਂ ਮੈਂ ਫਿਰ ਬੰਬੇ ਗਿਆ। ਫਿਰ ਜਿਹੜੀ ਉੱਥੇ ਘਿਸਾਈ ਹੋਈ, ਉਹ ਕਹਾਵਤ ਹੈ ਕਿ ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ ਜਾਂ ਜਿਹੜੇ ਨਾਲ ਦੇ ਕੁਝ ਸੀਗੇ ਬੰਦੇ ਜਿਨ੍ਹਾਂ ਨੇ ਨਾਲ ਹੰਢਾਇਆ। ਸੋ ਉਹਦੇ ਨਾਲ ਸਫ਼ਰ ਕੀਤਾ। ਫੈਮਲੀਜ਼, ਸਭ ਤੋਂ ਪਹਿਲਾਂ ਫੈਮਿਲੀ ਸਫ਼ਰ ਕਰਦੀ ਹੈ, ਕਿਉਂਕਿ ਨਾ ਮੈਂ ਕਦੇ ਕੋਈ ਥੀਏਟਰ ਕੀਤਾ, ਨਾ ਮੈਂ ਕਿਤੋਂ ਸਿੱਖ ਕੇ ਆਇਆ। ਮੈਨੂੰ ਤਾਂ ਇਹ ਅਖਾੜਾ ਮੈਂ ਸਮਝਦਾ ਫਿਲਮ ਲਾਈਨ ਦਾ ਇਹ ਕਿ ਨਵੇਂ ਬੰਦੇ ਵਾਸਤੇ, ਕਿ ਮੇਰੇ ਮਿੱਤਰਾਂ ਨੇ ਚੱਕ ਕੇ ਇਹ ਅਖਾੜੇ ਵੀ ਸੁੱਟ ਦਿੱਤਾ ਕਿ ਚੱਲ ਵੀ ਤੂੰ ਵੀ ਘੁਲ ਹੁਣ ਜਾ ਕੇ। ਤੇ ਹੁਣ ਘੁਲਣਾ ਆਉਂਦਾ ਨਹੀਂ ਹੈ। ਚੰਗੀਆਂ ਉੱਠੀਆਂ ਪਟਕੀਆਂ ਲੱਗੀਆਂ ਉੱਥੇ, ਬਹੁਤ ਹਾਲ ਚੰਗਾ ਹੀ, ਮਤਲਬ ਘਿਸਾਈ ਹੋਈ ਸਾਡੀ। ਸੋ ਇੱਕ ਦਿਨ ਆਇਆ ਕਿ ਜਿਹਨੂੰ ਕਹਿੰਦੇ ਆ ਵੀ ਐਕਸੈਪਟ ਕਰ ਲਿਆ ਗਿਆ ਕਿ ਚਲੋ ਇਹ ਵੀ ਬਥੇਰਾ ਹੋ ਚੁੱਕਿਆ ਹੁਣ। ਫਿਰ ਪਹਿਲੀ ਫਿਲਮ ਮੇਰੀ ਸੈਵਨਟੀ ਨਾਈਨ ਦੇ ਵਿੱਚ ਮੈਨੂੰ ਸਾਈਨ ਹੋਈ ਸੀ ਤੇ ਏਟੀ ਥ੍ਰੀ ਦੇ ਵਿੱਚ ਰਿਲੀਜ਼ ਹੋਈ ਸੀ। ਫਿਲਮ ਦਾ ਨਾਂ ਸੀ ਪਟਵਾਰੀ, ਤੇ ਸ਼ਾਇਦ ਦੇਖੀ ਹੋਣੀ। ਉਸ ਤੋਂ ਬਾਅਦ ਕਾਫੀ ਗੈਪ ਪੈ ਗਿਆ ਵਿੱਚੋਂ। ਫਿਰ ਮੈਨੂੰ ਮਹਾਭਾਰਤ ਕਰਨ ਦਾ ਮੌਕਾ ਮਿਲਿਆ, ਸੀਰੀਅਲ ਹੋਰ ਕਰਨ ਦਾ ਮੌਕਾ ਮਿਲਿਆ। ਮਹਾਭਾਰਤ ਦੇ ਵਿੱਚ ਦੋ ਰੋਲ ਕੀਤੇ ਸੀ, ਸ਼ਿਵ ਜੀ ਦਾ ਤੇ ਗੁਰੂ ਪਰਸ਼ੂਰਾਮ ਦਾ। ਖੈਰ, ਕਾਰਵਾਂ ਚੱਲਦਾ ਰਿਹਾ। ਫਿਰ ਤਾਮਿਲ, ਤੇਲਗੂ, ਮਲਿਆਲਮ, ਹਰਿਆਣਵੀ, ਤਰ੍ਹਾਂ ਤਰ੍ਹਾਂ ਦੀਆਂ ਫਿਲਮਾਂ, ਸੀਰੀਅਲ ਕਰਨ ਦਾ ਮੌਕਾ ਮਿਲਿਆ। ਸੋ ਮੈਂ ਇਹੀ ਕਹਾਂਗਾ ਕਿ ਇਸ ਲਾਈਨ ਨੇ ਮੈਨੂੰ ਚੰਗੀ ਤਰ੍ਹਾਂ, ਜਿਹਨੂੰ ਕਹਿੰਦੇ ਆ ਵੀ ਮਾਂਜ ਕੇ ਤੁਹਾਡੇ ਸਾਹਮਣੇ ਖੜਾ ਕੀਤਾ ਅੱਜ, ਤੇ ਮੈਂ ਤੁਹਾਡੇ ਸਾਹਮਣੇ ਆਇਆ।
ਸੋ ਕਹਾਵਤ ਹੈ ਕਿ ਬਾਤ ਨਿਕਲਤੀ ਹੈ ਤਾਂ ਬਹੁਤ ਦੂਰ ਤੱਕ ਜਾਂਦੀ ਹੈ। ਕਿੱਥੋਂ ਕਿੱਥੋਂ ਸ਼ੁਰੂ ਕਰੀਏ? ਨਹੀਂ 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 ਤੇ ਮਲਕੀਤ ਰੌਣੀ, ਅੱਛਾ ਤੁਹਾਨੂੰ ਦੇਖਿਆ ਕਿ ਬਾਤ ਨਿਕਲਤੀ ਹੈ ਦੂਰ ਤਲਕ ਜਾਤੀ ਵਾਲੀ ਦੀ ਗੱਲ, ਮਲਕੀਤ ਰੌਣੀ ਨੇ ਪੰਗਾ ਲੈ ਲਿਆ ਤੇ ਮੇਰੇ ਯਾਦ ਆਈ, ਆਪਨੇ ਯਾਦ ਦਿਲਾਇਆ ਤਾਂ ਮੁਝੇ ਯਾਦ ਆਇਆ। ਸੋ ਇਹ ਸਾਡੀ ਐਸੋਸੀਏਸ਼ਨ, ਮੇਰਾ ਬ- ਮੈਂ ਪਚਾਨਵੇਂ ਦੇ ਵਿੱਚ ਬੰਬੇ ਬਾਈ ਸਾਲ ਦੀ ਸਟਰਗਲ, ਛੋਟੀਆਂ ਵੱਡੀਆਂ ਫਿਲਮਾਂ ਕਰਨ ਤੋਂ ਬਾਅਦ ਮੈਂ ਚੰਡੀਗੜ੍ਹ ਆ ਗਿਆ। ਚੰਡੀਗੜ੍ਹ ਆ ਕੇ ਮੈਂ ਸਿੰਟਾ ਦਾ ਮੈਂਬਰ ਹਾਂ ਬੰਬੇ, ਤੇ ਮੈਂ ਕਿਹਾ ਵੀ ਇੱਥੇ ਵੀ ਅਸੀਂ ਇੱਕ ਐਸੋਸੀਏਸ਼ਨ ਬਣਾਈਏ। ਖੈਰ ਅਸੀਂ ਚਾਰ ਪੰਜ ਨੇ ਜੁੜ ਕੇ ਇਹ ਅਸੀਂ ਸ਼ੁਰੂ ਕੀਤਾ ਡਾਕਟਰ ਰਣਜੀਤ ਸ਼ਰਮਾ ਦੇ ਕਲੀਨਿਕ ਤੋਂ। ਵਿਨੋਦ ਸ਼ਰਮਾ, ਬੌਬੀ ਘਈ ਤੇ ਪੱਲੂ, ਪਰ ਜਿਨ੍ਹਾਂ ਨੂੰ ਹੁਣੇ ਥੋੜੀ ਦੇਰ ਪਹਿਲਾਂ ਉਹਨਾਂ ਨੂੰ ਅਹ, ਪੇਸ਼ ਕੀਤਾ ਉਹਨਾਂ ਨੇ ਅਲੱਗ ਹੀ ਰੂਪ ਦੇ ਵਿੱਚ। ਪੱਲੂ, ਚਾਰ ਪੰਜ ਅਸੀਂ ਇਕੱਠੇ ਹੋ ਕੇ ਵੀ ਕਰੀਏ ਤੇ ਅਸੀਂ ਕੀ ਕਰਨਾ, ਅਹ, ਆ ਜਾਣਾ, ਗੱਲਾਂ ਬਾਤਾਂ ਮਾਰਨੀਆਂ, ਫਿਰ ਅਹ, ਇੱਕ ਨੇ ਸਮੋਸੇ ਲਿਆਉਣੇ, ਦੂਜੇ ਨੇ ਗੁਲਾਬ ਜਾਮਣਾ ਲਿਆਉਣੀਆਂ, ਚਾਹ ਇਹ ਪਿਲਾਈ ਦਿੰਦੇ ਸੀਗੇ, ਪੀ ਕੇ ਅਸੀਂ ਚਲੇ ਜਾਣਾ। ਇਸ ਤਰ੍ਹਾਂ ਕਾਰਵਾਂ ਫਿਰ ਚੱਲਦਾ ਰਿਹਾ ਵੀ ਹੁਣ ਸਾਡੇ ਕੋਲ ਕੰਮ ਜਿਹੜਾ ਸਾਡਾ ਐਸੋਸੀਏਸ਼ਨ ਦਾ ਸੀਗਾ ਉਹ ਵੱਧਦਾ ਜਾ ਰਿਹਾ ਸੀ। ਫਿਰ ਇਲੈਕਸ਼ਨ ਹੋਇਆ, ਇਲੈਕਸ਼ਨ ਹੋਇਆ ਇੱਥੇ ਹੀ ਕਲਾ ਭਵਨ ਦੇ ਵਿੱਚ। ਇਹ ਸਾਡੇ ਵਾਸਤੇ ਬਹੁਤ ਹੀ ਇੱਕ ਲੱਕੀ ਜਗ੍ਹਾ ਸਾਡੀ, ਤੇ ਉਹਦੇ ਵਿੱਚ ਗਿੱਕ ਗਰੇਵਾਲ, ਹੋਰ ਗੁਰਕੀਰਤਨ, ਬੀ ਐਨ ਸ਼ਰਮਾ, ਸਾਰੇ ਅਸੀਂ ਇਕੱਠੇ ਹੋ ਗਏ, ਹੋ ਕੇ ਵੀ ਬਣਾਇਆ। ਤੇ ਬੌਬੀ ਘਈ ਨੇ ਮੇਰਾ ਨਾਮ ਸੁਜੈਸਟ ਕਰ ਦਿੱਤਾ ਕਿ ਵੀ ਜੀ ਇਹ ਬਣੇਗਾ, ਇਹਨੂੰ ਪ੍ਰਧਾਨ ਬਣਾਓ। ਮੈਂ ਕਿਹਾ ਉਹ ਮੈਨੂੰ ਕੋਈ ਇਹਦਾ ਤਜਰਬਾ ਨਹੀਂ ਹੈਗਾ। ਕਹਿੰਦਾ ਨਹੀਂ ਨਹੀਂ, ਹੌਲੀ ਹੌਲੀ ਆ ਜਾਏਗਾ ਤਜਰਬਾ। ਖੈਰ ਜੀ, ਇਸ ਤਰ੍ਹਾਂ ਚੱਲਦਾ ਰਿਹਾ। ਹੁਣ ਸਾਡੇ ਕੋਲ ਬੈਠਣ ਦੀ ਜਗ੍ਹਾ ਨਹੀਂ ਤੇ ਅਸੀਂ ਚੀਮਾ ਸਟੂਡੀਓ ਫਿਰ ਸ਼ੁਰੂ ਕਰ ਦਿੱਤਾ। ਫਿਰ ਪੰਜ ਸੱਤ ਸਾਲ ਚੱਲਦੇ ਰਹੇ। ਫਿਰ ਉੱਥੇ ਜਾ ਕੇ ਸਾਡੇ ਨਾਲ ਬੀਬੀ ਵਰਮਾ ਜੁੜੇ। ਬੀਬੀ ਵਰਮਾ ਤੋਂ ਬਿਨਾ ਸਾਡਾ ਗੁਜ਼ਾਰਾ ਨਾ ਕੱਲ ਸੀਗਾ, ਨਾ ਅੱਜ ਹੈ ਤੇ ਨਾ ਮੇਰਾ ਖਿਆਲ ਹੈ ਅੱਗੇ ਹੋਏਗਾ, ਕਿਉਂਕਿ ਇਹ ਸਾਡੇ ਖਜ਼ਾਨਾ ਮੰਤਰੀ ਨੇ ਤੇ ਕਿਉਂਕਿ ਇਹਨਾਂ ਤੋਂ ਪੁੱਛ ਕੇ ਹੀ ਅਸੀਂ ਪੈਸੇ ਖਰਚ ਕਰਦੇ ਹੁੰਦੇ ਆ। ਇਹ ਜਦੇ ਉਂਗਲੀ ਖੜੀ ਕਰ ਦਿੰਦੇ ਆ ਵੀ ਨਾ ਬਾਈ, ਇੱਥੇ ਬਜਟ ਖਰਾਬ ਹੋ ਜਾਣਾ, ਇੱਥੇ ਨਹੀਂ ਪੈਸੇ ਲਾਉਣੇ। ਸੋ ਮੇਰੇ ਕੋਲ ਇਹਨਾਂ ਨਾਲੋਂ ਥੋੜ੍ਹੀਆਂ ਜਿਹੀਆਂ ਵੱਖਰੀਆਂ ਹੀ ਗੱਲਾਂ ਹੋਣਗੀਆਂ, ਸੋ ਮਾਫ ਕਰਨਾ, ਬਰਦਾਸ਼ਤ ਕਰ ਲਿਓ ਤੁਸੀਂ, ਕਿਉਂਕਿ ਇਹਨਾਂ ਦੀਆਂ ਗੱਲਾਂ ਹੀ ਮੈਂ ਸੁਣਾਉਣ ਲੱਗ ਗਿਆ, ਫਿਰ ਤੁਹਾਨੂੰ ਮੇਰੇ ਵੱਲੋਂ ਤਾਂ ਕੋਈ ਨਵੀਂ ਚੀਜ਼ ਨਹੀਂ ਮਿਲਣੀ।
ਇਸ ਤਰ੍ਹਾਂ ਚੱਲਦੇ ਰਹੇ। ਉੱਥੇ ਵੀ ਸਾਡਾ ਸਮੋਸੇ ਤੇ ਆਪਣਾ ਗੁਲਾਬ ਜਾਮਣਾ ਦਾ ਦੌਰ ਚੱਲਦਾ ਰਿਹਾ। ਤੇ ਜਾਂਦੇ ਹੋਏ ਫਿਰ ਚਾਹ ਤਾਂ ਸਾਨੂੰ ਚੀਮਾ ਜੀ ਪਿਲਾਈ ਦਿੰਦੇ ਸੀਗੇ। ਇੱਕ ਦਿਨ ਮੈਂ ਸੋਚਿਆ, ਮੈਂ ਕਿਹਾ ਇਹ ਕਦੋਂ ਤੱਕ ਚੱਲੇਗਾ? ਤੇ ਕਰਦੇ ਕਰਦੇ ਮੇਰੀ ਇੱਕ ਫਿਲਮ ਰਿਲੀਜ਼ ਹੋਈ ਉਸ ਦੌਰ ਦੇ ਵਿੱਚ, ਬੜੀ ਸੁਪਰ ਡੁਪਰ ਹਿੱਟ ਫਿਲਮ ਗਈ ਸੀ। ਫਿਲਮ ਦਾ ਨਾਮ ਸੀਗਾ ਧਰਤੀ। ਉਹਦੇ 'ਚ ਮੇਰਾ ਨੈਗੇਟਿਵ ਜਿਹਾ ਰੋਲ ਸੀਗਾ ਤੇ ਉਹ ਐਪਰੀਸ਼ੀਏਟ ਹੋਈ ਤੇ ਮੈਨੂੰ ਮਲਕੀਤ ਰੌਣੀ ਮਿਲੇ, ਕਹਿੰਦੇ ਵੀ ਤੁਸੀਂ ਇਹਦੀ ਪ੍ਰਮੋਸ਼ਨ ਕਿਵੇਂ ਕਰਦੇ? ਮੈਨੂੰ ਕਿਹਾ, ਮੈਂ ਕਿਹਾ ਸਾਨੂੰ ਵੀ ਕਰਨੀ ਪੈਂਦੀ ਹੈ, ਮੈਂ ਕਿਹਾ ਪ੍ਰੋਡਿਊਸਰ ਦਾ ਕੰਮ ਹੈ ਉਹ ਤਾਂ। ਕਹਿੰਦਾ ਨਹੀਂ, ਆਪਾਂ ਕਰਦੇ ਹਾਂ। ਤੇ ਇਹਨਾਂ ਨੇ ਪਹਿਲਾ ਚਮਕੌਰ ਸਾਹਿਬ ਪ੍ਰਮੋਸ਼ਨ ਕਰਵਾਈ, ਦੂਸਰੀ ਕਰਵਾਈ ਰੋਪੜ। ਤੇ ਮੈਂ ਇਹਦਾ ਕੰਮ ਕਰਨ ਦਾ ਤਰੀਕਾ ਦੇਖਿਆ ਵੀ ਇਹ ਬੰਦਾ ਤਾਂ ਬਈ ਬਹੁਤ ਗੁਣੀ ਹੈ, ਇਹ ਨਾ ਪਹਿਲਾਂ ਕੰਮ ਕੀਤਾ ਹੋਇਆ। ਸਾਨੂੰ ਤਾਂ ਉਨਾ ਕੁ ਹੀ ਆਉਂਦਾ ਸੀਗਾ ਕਿ ਜਟਕੇ ਜਿਹੇ ਬੰਦੇ ਹਾਂ ਅਸੀਂ। ਤੇ ਜਦੋਂ ਇੱਥੇ ਸਾਡੀ ਐਸੋਸੀਏਸ਼ਨ 'ਚ ਮੈਂ ਇਹਨਾਂ ਨੂੰ ਧੱਕੇ ਨਾਲ ਫੜ ਕੇ ਲਿਆਇਆ, ਖੈਰ ਉਹ ਤੋਂ ਬਾਅਦ ਇਹ ਜੁੜੇ ਹੈ ਤੇ ਜੁੜੇ ਹੈ ਤੇ ਸਾਡੀ ਐਸੋਸੀਏਸ਼ਨ ਦਾ ਤੁਹਾਡੇ ਸਾਹਮਣੇ ਹੀ ਹੈ ਕਿ ਜਿਹੜੀ ਮੇਰੀ ਸੋਚ ਸੀਗੀ ਉਹ ਇਹਨੇ ਪ੍ਰਤੱਖ ਰੂਪ ਦੇ ਵਿੱਚ ਪ੍ਰਗਟ ਕਰ ਦਿੱਤੀ ਹੈ। ਔਰ ਦੂਸਰਾ ਮੈਂ ਇਹੀ ਕਹਾਂਗਾ ਆਪਣੇ ਮਿੱਤਰਾਂ ਨੂੰ, ਆਪਣੇ ਦੋਸਤਾਂ ਨੂੰ, ਨਵੇਂ ਪੁਰਾਣੇ ਜਿਨ੍ਹਾਂ ਨੂੰ, ਕਿ ਸਾਡੇ ਕੋਲ ਇੱਕ ਜ਼ਬਾਨ ਦਿੱਤੀ ਹੋਈ ਹੈ ਰੱਬ ਨੇ, ਇਹ ਚੰਗਾ ਵੀ ਬੁਲਵਾ ਦਿੰਦੀ ਹੈ ਤੇ ਮਾੜਾ ਵੀ ਬੁਲਵਾ ਦਿੰਦੀ ਹੈ। ਵੀ ਜਿੱਥੇ ਤੱਕ ਹੋ ਸਕੇ ਇਹਨੂੰ ਆਪਾਂ ਆਪਣੀ ਕੰਟਰੋਲ 'ਚ ਰੱਖੀਏ, ਜਿੱਥੇ ਤੱਕ ਹੋ ਸਕੇ ਇਹ ਤੋਂ ਕਹੀਏ ਚੰਗੇ ਕੰਮ ਵਾਸਤੇ ਯੂਜ਼ ਕਰੀਏ, ਮਾੜੇ ਕੰਮ ਵਾਸਤੇ ਤਾਂ ਇਹ ਖਰਾਬ ਹੀ ਕਰੇਗੀ। ਕਿਉਂਕਿ ਚੰਗੀ ਸੋਚ ਦੇ ਨਾਲ ਤੁਹਾਡਾ ਸਰੀਰ ਵੀ ਜੁੜਿਆ ਹੋਇਆ ਹੈ। ਜੇ ਤੁਹਾਡਾ ਸਰੀਰ ਠੀਕ ਹੈ ਤੇ ਮੇਰਾ ਖਿਆਲ ਹੈ ਕਿ ਚੰਗੀ ਸੋਚ ਹੋਏਗੀ, ਚੰਗਾ ਦਿਮਾਗ ਹੋਏਗਾ ਤੇ ਚੰਗਾ ਹੀ ਤੁਸੀਂ ਅੱਗੇ ਵਰਤਾਰਾ ਕਰੋਗੇ। ਹੁਣ ਇੱਥੇ ਮੇਰੇ ਨਾਲ ਮੈਨੂੰ ਇਹ ਦੱਸਣਾ ਨਹੀਂ ਪੈ ਰਿਹਾ ਕਿ ਮੈਂ ਕੁਝ ਇੱਕ ਜਿਹੜੇ ਬਜ਼ੁਰਗ ਨਜ਼ਰ ਆ ਰਹੇ ਹੈ ਕਿ ਮੈਂ ਸ਼ਾਇਦ ਉਹਨਾਂ ਦਾ ਹਮ ਉਮਰ ਹੋਵਾਂ। ਮੈਨੂੰ ਸਤੱਤਰ ਰਨਿੰਗ ਚੱਲ ਰਿਹਾ ਹੈ। ਸੋ ਬਹੁਤ ਹੀ ਮੈਂ ਤੁਹਾਡੇ, ਹਾਂਜੀ, ਨਹੀਂ, ਅੱਛਾ, ਰੌਣੀ ਤਾਂ ਮੇਰੇ ਬੇਟੇ ਬਰਾਬਰ ਹੈ, ਜਿਹੜਾ ਮੇਰੇ ਬੇਟੇ ਦੀ ਉਮਰ ਇਸ ਵਕਤ ਤਰਵੰਜਾ ਸਾਲ ਹੈ ਤੇ ਇਹ ਅਜੇ ਛੋਟਾ ਹੈ ਉਸ ਤੋਂ। ਇਹ ਕਹੇਗਾ ਵੀ ਮੈਂ ਤਾਂ ਸਿਖਾ ਕੇ ਕੁਝ ਹੋਰ ਭੇਜਿਆ ਸੀ, ਇਹ ਤਾਂ ਕੁਝ ਹੋਰ ਹੀ ਸ਼ੁਰੂ ਕਰਤਾ। ਔਰ ਉੱਤੋਂ ਮੈਨੂੰ ਇਹਨੇ ਹਰੀ ਝੰਡੀ ਵੀ ਦੇ ਦਿੱਤੀ ਹੈ ਵੀ ਜੋ ਮਰਜ਼ੀ ਹੈ, ਖੁੱਲੀ ਕਿਤਾਬ ਹੈ, ਪੜ੍ਹ ਲਓ। ਸੋ ਜ਼ਿੰਦਗੀ ਦੇ ਦੌਰ ਦੇ ਵਿੱਚ ਮੈਂ ਇੰਨਾ ਹੀ ਹੈ ਜੋ ਮੇਰਾ ਪਰਸਨਲ ਐਕਸਪੀਰੀਅੰਸ ਹੈ। ਮੈਨੂੰ ਜ਼ਿੰਦਗੀ ਦੇ ਵਿੱਚ ਬੜੇ ਚੰਗੇ ਚੰਗੇ ਬੰਦੇ ਮਿਲੇ, ਬੜੇ ਗੁਣੀ ਮਿਲੇ, ਬਹੁਤ ਬੜੇ ਬੜੇ ਗੰਦੇ ਮਿਲੇ, ਕਿਉਂਕਿ ਜ਼ਿੰਦਗੀ 'ਚ ਇੱਕ ਜਦ ਕਾਰਵਾਂ ਚੱਲਦਾ ਹੈ, ਤੁਹਾਨੂੰ ਚੰਗੇ ਚੰਗੇ ਸਮਗਲਰ ਤੱਕ ਦੇ ਦਰਸ਼ਨ ਹੋਏ, ਇਹੋ ਜਿਹੇ ਬੰਦਿਆਂ ਦੇ ਹੋਏ ਜਿਵੇਂ ਹਾਜੀ ਮਸਤਾਨ ਦਾ ਤਾਂ ਨਾਂ ਸੁਣਿਆ ਮੇਰਾ ਖਿਆਲ ਹੈ ਬਜ਼ੁਰਗਾਂ ਨੇ, ਖਾਸ ਕਰਕੇ ਜਿਹੜੇ ਮੇਰੇ ਹਮ ਉਮਰ ਨੇ, ਤੇ ਉਹਨਾਂ ਦੇ ਨਾਲ ਵੀ ਮੈਨੂੰ ਬੈਠ ਕੇ ਉੱਥੋਂ ਵੀ ਮੈਂ ਬਚ ਕੇ ਨਿਕਲਿਆ, ਕਿਉਂਕਿ ਬੰਬੇ ਵਰਗੀ ਇਹੋ ਜਿਹੀ ਜਗ੍ਹਾ ਹੈ, ਤੁਸੀਂ ਛੇਤੀ ਛੇਤੀ ਉਹ ਕਹਿੰਦੇ ਆ ਦਾਮਨ ਬਚਾ ਕੇ ਨਿਕਲ ਜਾਓ ਤਾਂ ਅੱਛਾ ਹੈ, ਵਰਨਾ ਉਹ ਲਿਬੜੀ ਹੋਈ ਮੈਂਸ ਵਾਂਗੂ ਚਾਰੇ ਪਾਸੇ ਲਬੇੜ ਦਿੰਦੇ ਆ ਆਪਾਂ, ਹੈ ਨਾ ਜੀ। ਸੋ ਮੈਂ ਤਾਂ ਬਚ ਕੇ ਉੱਥੋਂ ਆ ਗਿਆ ਤੇ ਅੱਜ ਤੁਹਾਡੇ ਸਾਹਮਣੇ ਖੜਾ ਹਾਂ ਤੇ ਮੈਨੂੰ ਭਰਪੂਰ ਪਿਆਰ ਮਿਲਿਆ ਹੈ। ਪਹਿਲਾਂ ਪੈਂਤੀ ਫਿਲਮਾਂ ਮੈਂ ਐਜ਼ ਹੀਰੋ ਕੀਤੀਆਂ, ਉਦੋਂ ਕਲੀਨ ਸ਼ੇਵ ਸੀਗਾ। ਇੱਕ ਨੈਸ਼ਨਲ ਅਵਾਰਡ ਰੋਈ ਹੈ ਫਿਲਮ ਜਿਹੜੀ ਸਾਡੇ ਬੀਬੀ ਵਰਮਾ ਜੀ ਦੀ ਵੀ ਲੇਖਣੀ ਉਹਦੇ ਵਿੱਚ ਸੀਗੇ, ਮੈਂ ਮਾਂ ਪੰਜਾਬ ਦੀ, ਮੇਰੀ ਪਹਿਲੀ ਫਿਲਮ ਨੈਸ਼ਨਲ ਅਵਾਰਡ ਵਿਨਰ ਹੈ ਜਿਹਦੇ 'ਚ ਮੈਂ ਹੀਰੋ ਸੀ। ਸੋ ਗ- ਗੱਲਾਂ ਕਰਨ ਨੂੰ ਤਾਂ ਬਹੁਤ ਹੈ ਕਿ ਹੁਣ ਅਹ, ਉਹੀ ਗੱਲ ਆ ਗਈ ਕਿ ਬਾਤ ਨਿਕਲਤੀ ਹੈ ਦੂਰ ਤਲਕ ਜਾਏਗੀ। ਮੇਰੀ ਤਾਂ ਬਵੰਜਾ ਤਰਵੰਜਾ ਸਾਲ ਦੀ ਜਰਨੀ ਹੈ, ਜੇ ਮੈਂ ਸੁਣਾਉਣ ਲੱਗਾ ਤੇ ਬਹੁਤ ਜ਼ਿਆਦਾ ਹੋ ਜਾਣਾ। ਇਸ ਕਰਕੇ ਮੈਂ ਤੁਹਾਡੇ ਕੋਲੋਂ ਹੁਣ ਮਾਫੀ ਚਾਹਾਂਗਾ ਕਿ ਜੇ ਜ਼ਿਆਦਾ ਕੁਝ ਘੱਟ ਵੱਧ ਬੋਲਿਆ ਗਿਆ ਸੋ ਮਾਫ ਕਰਨਾ। Thank you very much.
ਜ਼ਿੰਦਗੀ ਦੀ।
ਬਹੁਤ ਬਹੁਤ ਸ਼ੁਕਰੀਆ ਸ਼ਵਿੰਦਰ ਮਾਹਲ ਜੀ। ਤੇ ਇਹ ਬੜੀ ਕਾਮਨਾ ਹੈ ਕਿ ਜਦੋਂ ਅਸੀਂ ਸਤੱਤਰ ਸਾਲਾਂ ਦੇ ਹੋਈਏ ਤੇ ਤੁਹਾਡੇ ਵਰਗੇ ਲੱਗੀਏ। ਬਹੁਤ ਬਹੁਤ ਸ਼ੁਭ ਕਾਮਨਾਵਾਂ। ਤੇ ਫਿਲਮ ਇੰਡਸਟਰੀ ਦੀ ਪੂਰੀ ਨੁਮਾਇੰਦਗੀ ਹੈ, ਅਨੀਤਾ ਸ਼ਬਦੀਸ਼ ਤੇ ਸ਼ਬਦੀਸ਼ ਜੀ ਵੀ ਹੁਣੇ ਐਂਟਰ ਕੀਤੇ ਨੇ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਤੇ ਕੁਰਸੀ ਮਿਲ ਗਈ ਹੈ ਸ਼ਬਦੀਸ਼ ਜੀ। ਅਹ ਲਓ ਜੀ, ਅਹ ਪ੍ਰਧਾਨਗੀ ਮੰਡਲ 'ਚ ਹੁਣ ਮੈਂ ਸੱਦਾ ਦਿੰਦਾ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ, ਨਿਡਰ ਪੱਤਰਕਾਰ ਤੇ।